ਅੱਜ ਸਵੇਰੇ ਸਵੇਰੇ ਇੱਕ ਹਾਦਸਾ ਵਾਪਰਿਆ ਸੀਗਾ, ਤਾਂ ਉਸ ਨੂੰ ਲੈ ਕੇ ਅੱਜ Kultar Singh Sandhwan ਖੁਦ ਜਿਹੜਾ ਫਰੀਦਕੋਟ ਵਿੱਚ ਪਹੁੰਚਿਆ ਹੈ। ਦੇਖ ਸਕਦੇ ਹੋ ਤੁਸੀਂ, ਨਾਲ ਉਹਨਾਂ ਦੇ ਡੀਸੀ ਫਰੀਦਕੋਟ ਵਨੀਤ ਕੁਮਾਰ ਨੇ, ਤੇ ਅੱਜ ਉਹਨਾਂ ਬੱਚਿਆਂ ਵਾਸਤੇ ਜਿਹੜਾ ਉਹਨਾਂ ਦਾ ਜਾਇਜ਼ਾ ਲੈ ਰਹੇ ਨੇ। ਦੋ ਤੋਂ ਤਿੰਨ ਬੱਚੀਆਂ ਜਿਹੜੀਆਂ ਜ਼ਖਮੀ ਹੋਈਆਂ ਸੀਗੀਆਂ, ਹਦਾਇਤਾਂ ਜਾਰੀ ਕਰ ਰਹੇ ਨੇ ਕਿ ਇਹਨਾਂ ਬੱਚਿਆਂ ਦੀ ਸਹੂਲਤ ਵਾਸਤੇ ਜਿਹੜਾ ਇਹ ਵਹੀਕਲ ਹੈ ਸਹੀ ਤਰੀਕੇ ਦੇ ਨਾਲ ਜਾਣ, ਓਨੇ ਕੁ ਬੱਚੇ ਵਿੱਚ ਹੋਣ। ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪੁਲਿਸ ਪੂਰੀ ਜਿਹੜੀ ਸਤਰਕ ਹੋ ਚੁੱਕੀ ਹੈ।
ਸਾਡੇ ਬੱਚੇ ਹੈ, ਇਹ ਕਿਸੇ ਦੇ ਬੱਚੇ ਨਹੀਂ ਹੈ। ਇੱਕ ਤਾਂ ਸਾਰੀਆਂ ਬੱਸਾਂ ਦੇ ਸਪੀਡ ਗਵਰਨਰ ਹੁੰਦੇ ਆ ਔਰ ਜਿਹੜੇ ਕੈਪੈਸਿਟੀ ਤੋਂ ਵੱਧ ਬੱਚੇ ਭਾਵੇਂ ਆਟੋ ਦੇ ਵਿੱਚ ਹੈ, ਭਾਵੇਂ ਬੱਸ ਦੇ ਵਿੱਚ ਹੈ, ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ।
ਤੁਸੀਂ ਦੇਖ ਰਹੇ ਹੋ D5 channel Punjabi. Faridkot ਦੇ ਵਿੱਚ ਅੱਜ ਸਵੇਰੇ ਸਵੇਰੇ ਇੱਕ ਹਾਦਸਾ ਵਾਪਰਿਆ ਸੀਗਾ, ਤਾਂ ਉਸ ਨੂੰ ਲੈ ਕੇ ਅੱਜ Kultar Singh Sandhwan ਖੁਦ ਜਿਹੜਾ ਫਰੀਦਕੋਟ ਵਿੱਚ ਪਹੁੰਚਿਆ ਹੈ। ਦੇਖ ਸਕਦੇ ਹੋ ਤੁਸੀਂ, ਨਾਲ ਉਹਨਾਂ ਦੇ ਡੀਸੀ ਫਰੀਦਕੋਟ ਵਨੀਤ ਕੁਮਾਰ ਨੇ, ਤੇ ਅੱਜ ਉਹਨਾਂ ਬੱਚਿਆਂ ਵਾਸਤੇ ਜਿਹੜਾ ਉਹਨਾਂ ਦਾ ਜਾਇਜ਼ਾ ਲੈ ਰਹੇ ਨੇ। ਜੋ ਆਟੋਆਂ ਦੇ ਵਿੱਚ ਬੱਚੇ ਜਾ ਰਹੇ ਨੇ, ਉਹਨਾਂ ਦਾ ਜਾਇਜ਼ਾ Kultar Singh Sandhwan ਲੈ ਰਹੇ ਨੇ। ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਇਹ ਹਦਾਇਤਾਂ ਜਾਰੀ ਕਰ ਰਹੇ ਨੇ ਕਿ ਇਹਨਾਂ ਬੱਚਿਆਂ ਦੀ ਸਹੂਲਤ ਵਾਸਤੇ ਜਿਹੜਾ ਇਹ ਵਹੀਕਲ ਹੈ ਸਹੀ ਤਰੀਕੇ ਦੇ ਨਾਲ ਜਾਣ, ਓਨੇ ਕੁ ਬੱਚੇ ਵਿੱਚ ਹੋਣ ਜਿਨ੍ਹਾਂ ਦੇ ਨਾਲ ਕੋਈ ਨੁਕਸਾਨ ਨਾ ਹੋਵੇ। ਤਾਂ ਫਰੀਦਕੋਟ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਫਰੀਦਕੋਟ ਦੇ ਵਿੱਚ ਅੱਜ ਸਵੇਰੇ ਸਵੇਰੇ ਇੱਕ ਹਾਦਸਾ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਸਕੂਲੀ ਵੈਨ ਦੇ ਨਾਲ ਇੱਕ ਬੱਸ ਟਕਰਾਈ ਸੀਗੀ, ਤਾਂ ਇੱਕ ਬੱਚੀ ਦੀ ਮੌਤ ਹੋਈ ਸੀਗੀ। ਤਾਂ ਜਿੱਥੇ ਦੋ ਤੋਂ ਤਿੰਨ ਬੱਚੀਆਂ ਜਿਹੜੀਆਂ ਜ਼ਖਮੀ ਹੋਈਆਂ ਸੀਗੀਆਂ, ਤਾਂ ਉਸ ਨੂੰ ਲੈ ਕੇ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪੁਲਿਸ ਪੂਰੀ ਜਿਹੜੀ ਸਤਰਕ ਹੋ ਚੁੱਕੀ ਹੈ। ਤਾਂ ਫਰੀਦਕੋਟ ਦੇ ਡੀਸੀ ਫਰੀਦਕੋਟ ਵਨੀਤ ਕੁਮਾਰ ਵੀ ਇੱਥੇ ਮੌਜੂਦ ਨੇ। ਪੰਜਾਬ ਵਿਧਾਨ ਸਭਾ ਦੇ ਸਪੀਕਰ ਖੁਦ ਫਰੀਦਕੋਟ ਦੇ ਵਿੱਚ ਪਹੁੰਚੇ ਆ, ਤਾਂ ਉਹਨਾਂ ਵੱਲੋਂ ਜਿਹੜਾ ਅੱਜ ਸਕੂਲੀ ਬੱਚਿਆਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਤਾਂ ਜਿਹੜੇ ਵਹੀਕਲ ਚਾਲਕ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜਾ ਕੋਈ ਵੀ ਕਿਸੇ ਦਾ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਨਾ ਹੋਵੇ। ਤੇ Kultar Singh Sandhwan ਸਾਡੇ ਨਾਲ, ਗੱਲਬਾਤ ਕਰਦੇ ਆ। ਸੰਧਵਾਂ ਸਾਹਿਬ, ਫਰੀਦਕੋਟ ਪਹੁੰਚੇ ਆ, ਅੱਜ ਸਵੇਰੇ ਸਵੇਰੇ ਇੱਕ ਵੱਡਾ ਹਾਦਸਾ ਹੋਇਆ, ਉਸ ਨੂੰ ਲੈ ਕੇ ਜਿਹੜਾ ਹੁਣ ਤੁਸੀਂ ਜਿਹੜਾ ਗਰਾਊਂਡ ਲੈਵਲ ਤੇ ਜਿਹੜਾ ਸਕੂਲੀ ਬੱਚਿਆਂ ਦੇ ਜਿਹੜੇ ਵਹੀਕਲ ਜਾ ਰਹੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹੋ।
ਦੇਖੋ, ਇਹ ਸਾਡੇ ਬੱਚੇ ਹੈ, ਇਹ ਕਿਸੇ ਦੇ ਬੱਚੇ ਨਹੀਂ ਹੈ, ਸਾਡੀ ਜ਼ਿੰਮੇਵਾਰੀ ਹੈ। ਔਰ ਮੈਂ ਡੀਸੀ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਸਾਰੇ ਸਕੂਲਾਂ ਨੂੰ ਬੁਲਾ ਕੇ ਇਹ ਕਹੋ ਵੀ ਇੱਕ ਤਾਂ ਸਾਰੀਆਂ ਬੱਸਾਂ ਦੇ ਸਪੀਡ ਗਵਰਨਰ ਹੁੰਦੇ ਆ ਔਰ ਜਿਹੜੇ ਕੈਪੈਸਿਟੀ ਤੋਂ ਵੱਧ ਬੱਚੇ ਭਾਵੇਂ ਆਟੋ ਦੇ ਵਿੱਚ ਹੈ, ਭਾਵੇਂ ਬੱਸ ਦੇ ਵਿੱਚ ਹੈ, ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ।
ਅਸੀਂ ਬੱਚਿਆਂ ਦੀ ਜਾਨਾਂ ਨਾਲ ਖਿਲਵਾੜ ਨਹੀਂ ਕਰਨਾ, ਕਦੇ ਵੀ ਨਹੀਂ। ਸੋ ਅੱਜ ਮੈਂ ਡੀ ਸਾਹਿਬ ਦਾ ਧੰਨਵਾਦੀ ਹਾਂ, ਉਹ ਵੀ ਇਸ ਲਈ ਬਹੁਤ ਸੈਂਸਿਟਿਵ ਹੈ ਔਰ ਮੈਂ ਪੁਲਿਸ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਹੈ ਤੇ ਬਖਸ਼ਣਾ ਨਹੀਂ ਕਿਸੇ ਨੂੰ। ਆਪ ਬਸ ਇੱਕ ਦੋ ਦਿਨਾਂ ਵਾਰਨਿੰਗ ਹੈ ਇਹਨਾਂ ਨੂੰ ਬਸ।
ਆਟੋ ਦੇ ਵਿੱਚ ਹੁਣ ਤੁਸੀਂ ਜਿਹੜੀ ਚੈਕਿੰਗ ਕੀਤੀ ਹੈ, ਕਾਫੀ ਬੱਚੇ ਸੀ, ਉਹਦਾ ਤੁਹਾਨੂੰ ਕਿਵੇਂ ਲੱਗਿਆ ਫਿਰ?
ਬਿਲਕੁਲ ਸਕੂਲ ਨੂੰ ਨੋਟਿਸ ਜਾ ਰਿਹਾ ਹੁਣ, ਸਕੂਲ ਨੂੰ ਨੋਟਿਸ ਜਾ ਰਿਹਾ ਉਹਦਾ। ਜੀ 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 ਬਿਲਕੁਲ।
ਤਾਂ ਸੁਣਿਆ ਤੁਸੀਂ ਤਾਂ Kultar Singh Sandhwan ਜਿਹੜਾ ਗਰਾਊਂਡ ਲੈਵਲ ਤੇ ਜਿਹੜਾ ਇੱਥੇ ਪਹੁੰਚਿਆ, ਤਾਂ ਉਹਨਾਂ ਨੇ ਜਿਹੜਾ ਜਾਇਜ਼ਾ ਲਿਆ, ਤਾਂ ਜੋ ਉਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਅਸੀਂ ਨੋਟਿਸ ਵੀ ਭੇਜ ਰਹੇ ਹਾਂ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਬੱਚਿਆਂ ਦਾ ਜਿਹੜਾ ਨੁਕਸਾਨ ਨਾ ਹੋਵੇ। Gurjeet Singh Rawana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।